ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Parvir Family vlogs ਦੇ ਵਿੱਚ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਜਿਵੇਂ ਕਿ ਮੈਂ ਕੱਲ੍ਹ ਦੱਸਿਆ ਸੀ ਕਿ ਸਾਡੀ ਮੱਝ ਜਿਹੜੀ ਆ ਫਲ ਸੱਟ ਗਈ, ਤੇ ਹੁਣ ਜਾ ਕੇ ਉਹ ਯਾਨੀ ਕੱਲ੍ਹ ਤੱਕ ਲਈ ਮਟਾਂਡੀ ਆਈ ਸੀਗੀ, ਤੇ ਹੁਣ ਜਾ ਕੇ ਉਹਨੇ ਬੱਚਾ ਜਿਹੜਾ ਉਹ ਕੱਢਿਆ ਗਾ, ਹੁਣ ਬੱਚਾ ਸਿੱਟਿਆ ਗਾ ਸਮਾਰ ਕੇ। ਬਹੁਤ ਸੁਬਾਹ ਦੀ ਤੰਗ ਹੋਈ ਜਾਂਦੀ ਸੀਗੀ, ਕਾਲਾ ਕਰੀ ਜਾਂਦੀ ਸੀ, ਖਾਧਾ ਪੀਤਾ ਵਧੀਆ ਗਾ, ਪਰ ਉਹ ਗੇੜੇ ਦੇਈ ਜਾਂਦੀ ਸੀਗੀ। ਤੇ ਹੁਣ ਜਾ ਕੇ ਜਿਹੜਾ ਬੱਚਾ ਨਿਕਲਿਆ, ਤੇ ਆਪਦੇ ਕਰਮ ਜਦੋਂ ਮਾਰ ਦਿੰਦੇ ਆ ਜੀ, ਬੱਚਾ ਜਿਹੜਾ ਕੱਟੀ ਸੀਗੀ। ਆ ਵੇਖੋ, ਪੰਜ ਕੱਟਿਆਂ ਤੋਂ ਬਾਅਦ ਮਸਾਂ ਇੱਕ ਕੱਟੀ ਆਉਣੀ ਸੀ। ਜਦੋਂ ਆਪਦੀ ਕਿਸਮਤ ਹਾਰ ਦਿੰਦੀ ਹੈ ਨਾ ਜੀ, ਇੱਥੇ ਆ ਕੇ ਦਿੰਦੀ ਹੈ। ਜੇ ਹੁਣ ਕੱਟੀ ਆਈ ਸੀ ਤਾਂ ਉਹ ਐਂ ਹੋ ਗਈ। ਛੋਟਾ ਜਿਹਾ ਬੱਚਾ ਹੈ, ਸਾਢੇ ਚਾਰ ਮਹੀਨੇ ਪੂਰੇ ਹੋਣ 'ਚ ਦਸ ਕੁ ਦਿਨ ਰਹਿ ਗਏ ਸੀਗੇ, ਚਾਰ ਮਹੀਨੇ ਪੂਰੇ ਹੋ ਜਾਣੇ ਸੀ, ਛੇ ਰਹਿ ਹੀ ਗਏ ਸੀ ਮਗਰ। ਚਲੋ ਕੋਈ ਗੱਲ ਨਹੀਂ ਜੀ, ਜੋ ਵਾਹਿਗੁਰੂ ਦਾ ਭਾਣਾ ਆਪਾਂ ਨੂੰ ਮੰਨਣਾ ਪੈਂਦਾ ਹੈਗਾ। ਅੱਗੇ ਵਾਸਤੇ ਉਮੀਦ ਕਰਦੇ ਹਾਂ ਕਿ ਚੰਗਾ ਹੀ ਹੋਵੇ ਜੋ ਹੋਵੇ। ਇਹ ਕੱਟੀ ਆਪਣੇ ਕਰਮਾਂ 'ਚ ਨਹੀਂ ਸੀਗੀ। ਚਲੋ ਜੀ, ਕੱਪੜੇ ਲੱਤੇ ਮੈਂ ਧੋ ਲਏ ਸੀਗੇ। ਕੱਪੜੇ ਮੈਂ ਅੱਜ ਟਾਈਮ ਨਾਲ ਹੀ ਧੋ ਲਏ ਸੀਗੇ ਕਿਉਂਕਿ ਦਿਨ ਠੰਡਾ ਸੀਗਾ ਅੱਜ। ਅੱਗੇ ਤਾਂ ਮੈਂ ਸ਼ਾਮ ਨੂੰ ਚਾਰ, ਸਾਢੇ ਤਿੰਨ, ਚਾਰ ਵਜੇ ਯਾਨੀ ਚਾਹ ਚੂਹ ਪੀ ਕੇ ਉਦੋਂ ਬਾਅਦ ਮਸ਼ੀਨ ਲਾਉਣੀ ਹੁੰਦੀ ਆ। ਤੇ ਅੱਜ ਦਿਨ ਠੰਡਾ ਸੀ, ਇੱਕ ਪ੍ਰਵੀਰ ਨਹਾ ਕੇ ਸੌਂ ਗਿਆ, ਤੇ ਮੈਂ ਸੋਚਿਆ ਫਿਰ ਟਾਈਮ ਦਾ ਲਾਹਾ ਲਿਆ ਜਾਵੇ, ਕਿਉਂਕਿ ਸ਼ਾਮ ਨੂੰ ਸਿਫਤ ਉਹਨੇ ਚਲੇ ਜਾਂਦੇ ਟਿਊਸ਼ਨ 'ਤੇ, ਫਿਰ ਇਹਨੂੰ ਰੱਖਣਾ ਪੈਂਦਾ ਕੋਲੇ, ਤੇ ਤਾਂ ਕਰਕੇ। ਤੇ ਹੁਣ ਟਾਈਮ ਹੋ ਗਿਆ ਜੀ ਸਾਢੇ ਚਾਰ ਦਾ, ਪੌਣੇ ਪੰਜ, ਸਾਢੇ ਚਾਰ, ਤੇ ਮੈਂ ਪਾਉਣੀ ਆ ਪਸ਼ੂਆਂ ਨੂੰ ਸੰਨੀ, ਕੱਢਦੇ ਹਾਂ ਬਾਹਰ, ਕਿਉਂਕਿ ਅੱਜ ਦਿਨ ਠੰਡਾ ਹੀ ਆ, ਬਾਹਲੀ ਗਰਮੀ ਨਹੀਂ ਹੈਗੀ। ਨਾਲੇ ਮੱਝ ਕੁਛ ਖਾ ਪੀ ਲਊਗੀ, ਕਿਉਂਕਿ ਸੁਬਾਹ ਦਾ ਖਾ ਊਂ ਖਾਧਾ ਤਾਂ ਹੈਗਾ ਉਹਨੇ, ਇਹੀ ਜਿਹੀ ਗੱਲ ਨਹੀਂ, ਗਾਲਾਂ ਕਰੀ ਜਾਂਦੀ ਹੈ ਵਧੀਆ, ਪਰ ਫਿਰ ਵੀ ਤਕਲੀਫ 'ਚ ਸੀ ਹੈ ਨਾ, ਉਹਨੂੰ ਰੈਸਟ ਨਹੀਂ ਹੋਈ ਹੈਗੀ ਉਹਨੇ। ਤੇ ਚਲੋ ਜੀ, ਜੋ ਵਾਹਿਗੁਰੂ ਜੀ ਨੇ ਕਰਨਾ ਹੁੰਦਾ ਉਹ ਹੋ ਕੇ ਹੀ ਰਹਿੰਦਾ ਹੈ ਨਾ ਜੀ, ਆਪਣੇ ਕਰਮਾਂ ਦੀ ਗੱਲ ਹੁੰਦੀ ਹੈਗੀ। ਪਰ ਹੁਣ ਐਂ ਲੱਗਦਾ ਵੀ ਜੇ ਅਗਲੇ ਸੂਏ ਮੱਝ ਨੇ ਕੱਟਾ ਦੇਤਾ, ਫਿਰ ਆਹ ਘਾਟ ਬਾਹਲੀ ਰੜਕੂਗੀ। ਹੁਣ ਤਾਂ ਆਪਾਂ ਚੱਲ ਕਹਿ ਦਿੰਦੇ ਚਲੋ ਕੋਈ ਗੱਲ ਨਹੀਂ ਹੈ ਨਾ, ਦੇਖੀ ਜਾਊਗੀ, ਜਦੋਂ ਆਪਣੇ ਕੋਈ ਹੱਥ ਹੱਥ ਪੱਲੇ ਨਹੀਂ ਹੈਗਾ ਹੈ ਨਾ, ਜੋ ਕੁਛ ਹੋ ਗਿਆ ਆਪਾਂ ਨੇ ਇਹ 'ਚ ਕੋਈ ਹੈ ਹੀ ਨਹੀਂ, ਆਪਾਂ ਕੁਛ ਨਹੀਂ ਕਰ ਸਕਦੇ ਗੇ। ਪਰ ਫਿਰ ਬਾਹਲਾ ਐਂ ਹੋਊਗਾ ਵੀ ਜੇ ਉਹ ਕੱਟੀ ਸਿਰੇ ਲੱਗ ਜਾਂਦੀ ਤਾਂ। ਚਲੋ ਜੀ, ਬਾਕੀ ਜੋ ਆਪਣੇ ਹੈ ਨਾ ਵਾਹਿਗੁਰੂ ਜੀ ਨੇ ਲਿਖਿਆ, ਚਲੋ ਪਰਮਾਤਮਾ ਕੀ ਪਤਾ ਅੱਗੇ ਆਪਣੇ ਲਈ ਕੁਛ ਇੱਦੂ ਵੀ ਹੋਰ ਚੰਗਾ ਸੋਚਿਆ ਹੋਵੇ ਵਾਹਿਗੁਰੂ ਜੀ ਨੇ। ਤੇ ਆਸ ਤਾਂ ਰੱਖਣੀ ਪੈਂਦੀ ਹੈਗੀ, ਆਸ ਨਾਲ ਹੀ ਸਭ ਕੁਛ ਹੈਗਾ।
ਤੇ ਚਲੋ ਜੀ, ਮੈਂ ਲੱਗਦੀ ਹਾਂ ਸੰਨੀ ਪਾਉਣ। ਤੇ ਕੱਪੜੇ ਊਂ ਮੈਂ ਤੀਜੇ ਦਿਨ ਧੋਣੀ ਹੁੰਦੀ ਆ, ਰੋਜ਼ ਮੈਂ ਕੱਪੜੇ ਨਹੀਂ ਧੋਂਦੀ। ਜੇ ਤਾਂ ਕੁਦਰਤੀ ਕੋਈ ਕੰਮ ਪੈ ਜੇ ਜਾਂ ਐਂ ਹੋਵੇ ਵੀ ਸਵੇਰੇ ਕਿਤੇ ਜਾਣਾ ਜਾਂ ਕੋਈ ਵੀ ਰੀ ਹਰਜੀਤ ਦੇ ਇਹਨਾਂ ਦੇ ਕੱਪੜੇ ਪਸ਼ੂਆਂ ਦੀ ਕੋਈ ਜੇਰ ਜੂਰ ਜਾਂ ਬਲੱਡ ਵਗੈਰਾ ਲਾ ਕੇ ਜ਼ਿਆਦਾ ਲਿਬੜ ਜਾਣ, ਗੋਆ ਗੋਆ ਲੱਗ ਜੇ, ਮੈਨੂੰ ਐਂ ਲੱਗੇ ਵੀ ਬਾਹਲੇ ਹੋ ਜਾਣਗੇ ਸਵੇਰ ਨੂੰ ਤਾਂ ਕੱਪੜੇ, ਫਿਰ ਤਾਂ ਮੈਂ ਰੋਜ਼ ਧੋ ਦਿੰਦੀ ਹੁੰਦੀ ਹਾਂ। ਨਹੀਂ, ਮੈਂ ਤੀਜੇ ਦਿਨ ਧੋਣੀ ਹੁੰਦੀ ਹੈਗੀ, ਫਿਰ ਨਹੀਂ ਮੈਂ ਰੋਜ਼ ਧੋਂਦੀ ਹੁੰਦੀ ਕੱਪੜੇ, ਤੀਜੇ ਦਿਨ ਕੱਪੜੇ ਧੋ ਦਈਦੇ। ਅੱਜ ਕੁਛ ਹਰਜੀਤ ਦੇ ਬੂਟ ਸੀਗੇ ਗੋਹੇ ਨਾਲ ਲਿਬੜੇ ਲਿਬੜੇ ਹੋਏ, ਉਹ ਧੋਤੇ, ਦੋ ਜੋੜੇ ਹੋਏ ਪਏ ਸੀਗੇ ਇਕੱਠੇ, ਫਿਰ ਨਹੀਂ ਬਾਹਲੇ ਹੋ ਜਾਂਦੇ ਹੈਗੇ, ਉਹ ਦੋਨੇ ਸਾਫ਼ ਕਰੇ, ਉਹ ਧੋਤੇ ਹੈਗੇ। ਤੇ ਹੁਣ ਲੱਗਦੇ ਆ ਸੰਨੀ ਪਾਉਣ। ਤੇ ਸਵੇਰ ਤੋਂ ਮੈਂ ਗੁਲਕੰਦ ਮਿਸ਼ਰੀ ਮੱਝ ਨੂੰ ਸ਼ੁਰੂ ਕਰੂੰਗੀ। ਨਾਲੇ ਹੋਰ ਵੀ ਭੈਣਾਂ ਮੇਰੀਆਂ ਜਿਹੜੀਆਂ ਦੇ ਘਰੇ ਪਸ਼ੂ ਰੱਖੇ ਹੋਏ ਆ, ਕ ਪਸ਼ੂਆਂ ਨੂੰ ਸਾਂਭਦੀਆਂ ਨੇ, ਜੇ ਕੋਈ ਪਸ਼ੂ ਫਿਰ ਜਾਂਦਾ, ਨਹੀਂ ਰਹਿੰਦਾ, ਤਾਰਾਂ ਸਾਫ਼ ਨਹੀਂ ਹੁੰਦੀਆਂ, ਜਾਂ ਪਰਮਾਤਮਾ ਅਸਲ ਵਿੱਚ ਤਾਂ ਨਾ ਕਰੇ ਵਾਹਿਗੁਰੂ ਇਹੋ ਜਿਹਾ ਕੰਮ ਕਿਸੇ ਨਾਲ ਹੋਵੇ, ਪਰ ਜੇ ਕੁਦਰਤੀ ਹੋ ਜਾਂਦਾ ਤਾਂ ਤਿੰਨ ਸੌ ਗ੍ਰਾਮ ਮਿਸ਼ਰੀ ਤੇ ਦੋ ਸੌ ਗ੍ਰਾਮ ਗੁਲਕੰਦ, ਚਾਰ ਸੌ ਗ੍ਰਾਮ ਦੇ ਪੈਕਟ ਆਉਂਦਾ ਹੁੰਦਾ, ਤੇ ਦੋ ਸੌ ਗ੍ਰਾਮ ਗੁਲਕੰਦ ਪਾ ਲਓ, ਹਰ ਰੋਜ਼ ਪਸ਼ੂ ਨੂੰ ਦਿਓ ਘੱਟੋ ਘੱਟ ਪੰਦਰਾਂ ਦਿਨ, ਤੇ ਪਸ਼ੂ ਵਧੀਆ ਸਾਫ਼ ਹੋ ਜਾਂਦਾ ਗਾ, ਅੰਦਰੋਂ ਮੈਲ ਖੇਲਾ ਜਿਹੜੀ ਉਹ ਸਾਰੀ ਨਿਕਲ ਜਾਂਦੀ ਹੈਗੀ। ਤੇ ਕਈਆਂ ਦੇ ਜਿਵੇਂ ਪਸ਼ੂ ਫਿਰਨ ਲੱਗ ਜਾਂਦੇ ਹੈਗੇ, ਨਹੀਂ ਰਹਿੰਦੇ ਛੇਤੀ ਛੇਤੀ, ਗਾਈਆਂ ਨਾਲ ਜ਼ਿਆਦਾ ਹੁੰਦਾ ਇਹ ਕੰਮ। ਹਾਂਜੀ ਬੇਟਾ, ਆ ਪਰਵੀਰ ਤੁਹਾਨੂੰ ਦਿਖਾਉਣੀ ਆ, ਹੁਣ ਸਾਈਕਲ 'ਚ ਟੰਗ ਤਾਂ ਹੁਣ ਇਹਨੂੰ ਔਖਾ ਹੋਇਆ ਪਿਆ ਏ, ਨਹੀਂ ਇਹਨੇ ਥੱਲੇ ਖੇਡਣਾ ਸੀਗਾ। ਮੈਨੂੰ ਆਏਗਾ, ਮੈਂ ਕਿਹਾ ਪਸ਼ੂ ਸਾਂਭ। ਬਾਕੀ ਕਈ ਭੈਣਾਂ ਨੂੰ ਨਹੀਂ ਹੈ ਨਾ ਐਂ ਵੀ ਹਿਸਾਬ ਹੁੰਦਾ ਵੀ ਕਿਹੜੇ ਹਿਸਾਬ ਨਾਲ ਦੇਣੀ ਹੈ, ਕਿਵੇਂ ਘੋਲਣੀ ਹੈਗੀ, ਕਿੰਨੀ ਘੋਲਣੀ ਹੈ, ਜਾਂ ਗੁਲਕੰਦ ਕਦੋਂ ਪਾਉਣੀ ਹੈਗੀ। ਮੈਂ ਸਵੇਰੇ ਬਣਾਉਂਗੀ ਤੇ ਵੀਡੀਓ ਬਣਾਉਂਗੀ, ਜੇ ਕਿਸੇ ਭੈਣ ਨੂੰ ਕੋਈ ਡਾਊਟ ਆ ਤਾਂ ਜ਼ਰੂਰ ਸਵੇਰੇ ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਜ਼ਰੂਰ ਸਵੇਰੇ ਵੀਡੀਓ ਜ਼ਰੂਰ ਦੇਖਿਓ, ਤੇ ਮੈਂ ਤੁਹਾਨੂੰ ਇਸ ਚੀਜ਼ ਦੱਸਣ ਦੀ ਕੋਸ਼ਿਸ਼ ਕਰੂੰਗੀ ਵੀ ਕਿਵੇਂ ਮੈਂ ਪਾਉਣੀ ਹੁੰਦੀ ਆ, ਵੀ ਅਸੀਂ ਗੁਲਕੰਦ ਮਿਸ਼ਰੀ ਕਿਵੇਂ ਪਾਉਣੀ ਹੈਗੀ। ਉਹਨੂੰ ਘੋਲ ਲਓ, ਬਾਅਦ 'ਚ ਜਦੋਂ ਮਿਸ਼ਰੀ ਜਮਾਂ ਘੁਲ ਗਈ ਉਦੋਂ ਗੁਲਕੰਦ ਪਾ ਦਿਓ। ਜੇ ਤਾਂ ਉਵੇਂ ਹੀ ਪਸ਼ੂ ਪੀਂਦਾ ਤਾਂ ਬਾਹਲੀ ਵਧੀਆ ਗੱਲ ਹੈ, ਨਹੀਂ ਵਿੱਚ ਕੋਈ ਚੌਕਰ ਵਗੈਰਾ ਪਾ ਕੇ ਜਾਂ ਜਿਵੇਂ ਵੀ ਖਾਂਦਾ ਪਸ਼ੂ ਨੂੰ ਉਵੇਂ ਖਵਾ ਦਿਓ। ਤੇ ਮੈਂ ਸਵੇਰ ਤੋਂ ਉਹਦਾ ਸ਼ੁਰੂ ਕਰ ਦੂੰਗੀ ਹੁਣ, ਤੇ ਅੱਗੇ ਮਾਲਕ ਭਲੀ ਕਰੂਗਾ, ਕੋਈ ਗੱਲ ਨਹੀਂ ਜੀ। ਪਸ਼ੂ ਦਿੱਤੇ ਆ ਬੰਨ ਸੰਨੀ ਲਾ ਕੇ, ਤੇ ਇਹਨਾਂ ਖੇਲਾਂ 'ਚ ਪਾ ਦਿੰਦੇ ਆ ਪਾਣੀ, ਆਪੇ ਜਦੋਂ ਲੋੜ ਹੋਈ ਪੀ ਲੈਣਗੇ। ਕੁਛ ਤਾਂ ਤੜਕੇ ਇਹਨਾਂ ਨੇ ਪਾਤਾ ਸੀਗਾ। ਖੜੀ ਆਪਣੀ ਜੋਤ, ਉਹ ਪਰੇ ਨੂੰ ਲੀਵਰ ਟੌਨਕ ਪਾ ਕੇ ਧਰਿਆ ਹੋਇਆ, ਕਿਉਂਕਿ ਮੋਕ ਜੀ ਬਹੁਤ ਲੱਗੀ ਪਈ ਹੈ ਗਰਮੈਸ਼ ਜੀ ਨਾਲ। ਓਡਾ ਮੂੰਹ ਓਡਾ ਗਲਾਸ, ਪੀ ਲੋ ਮਾਈ। ਬਸ ਹੋ।
ਚਲੋ ਜੀ, ਗੱਟਾ ਮੈਂ ਭਰਿਆ ਆਂਦਾ। ਇਹ ਸਾਡੇ ਪਿਛਲੇ ਸਾਲ ਵਾਲੀ ਕਣਕ ਹਜੇ ਚੱਲੀ ਜਾਂਦੀ ਹੈ। ਪਿਛਲੇ ਸਾਲ ਅਸੀਂ ਲਾ ਕੇ ਭਰੀ ਹੋਈ ਸੀਗੀ, ਵੀ ਜਾਣੀ ਪੱਖੇ ਨਾਲ ਲਾ ਕੇ, ਉਦੋਂ ਲੇਬਰ ਮਿਲ ਗਈ ਸੀ, ਸਾਫ਼ ਕਰਕੇ ਕਣਕ ਫੇਰ ਢੋਲ ਭਰਿਆ ਸੀਗਾ। ਕਣਕ ਸਾਡੇ ਵਾਹਵਾ ਪਈ ਸੀ, ਕਿਉਂਕਿ ਪਸ਼ੂਆਂ ਨਾਲ ਹੀ ਕਣਕ ਲੱਗਦੀ ਹੈਗੀ। ਜਦੋਂ ਆਪਾਂ ਲੇਟੀ ਭਿਉਣੇ ਆ, ਦਾਣਾ ਭਿਉਣੇ ਆ। ਮੱਝ ਸਾਡੀ ਅੱਧੇ ਸਾਲ ਹੋ ਗਏ, ਛੇ ਮਹੀਨੇ ਲੇਟੀ ਖਾਂਦੀ ਨਹੀਂ ਸੀਗੀ, ਆਪਣੇ ਤੇ ਤਾਂ ਕਿਹੜੀ ਲੱਗਦੀ ਹੈ ਨਾ ਜੀ। ਤੇ ਤਾਂ ਕਰਕੇ ਕਣਕ ਅਸੀਂ ਅਜੇ ਪੁਰਾਣੀ ਚੱਲੀ ਜਾਂਦੀ ਹੈ। ਐਤਕੀ ਅਸੀਂ ਉਵੇਂ ਭਰੀ ਆ ਢੋਲ ਬਿਨਾਂ ਲਾਏ, ਤੇ ਜਦੋਂ ਹੁਣ ਨਵੀਂ ਕਣਕ ਹੋਈ ਉਦੋਂ ਤੁਰਤ ਪੀਹਣਾ ਕਰਨਾ ਪਿਆ ਕਰੂਗਾ। ਮੈਨੂੰ ਚੜ੍ਹ ਜਾਂਦੀ ਹੈ ਗਰਦ, ਹੁਣ ਛਿੱਕਾਂ ਜਿਹੀਆਂ ਲੱਗੀਆਂ ਪਈਆਂ ਨੇ। ਮੈਂ ਕਰਦੀ ਸੀ ਮੱਖਣੀ ਗਰਮ, ਦੋ ਤਿੰਨ ਦਿਨਾਂ ਦੀ ਇਕੱਠੀ ਹੋਈ ਪਈ ਹੈ ਕਿਤੇ। ਸਬਜ਼ੀ ਫੜਾਤੀ ਮੰਮੀ ਨੂੰ, ਮੰਮੀ ਚੌਲੇ ਕੱਢੀ ਜਾਂਦੇ ਹੈਗੇ। ਪਰ ਵੀਰ ਨੂੰ ਲੈ ਗਏ ਸਿਫਤ ਉਹਨੇ ਖੜਾਉਣ। ਮੈਂ ਕਿਹਾ ਚੱਲ ਮੈਂ ਓਨੇ ਮੱਖਣੀ ਗਰਮ ਕਰ ਦਿਆਂ, ਨਾਲੇ ਇੱਕ ਦੋ ਹੋਰ ਨਿੱਕੇ ਨਿੱਕੇ ਕੰਮ ਜਿਹੇ ਹੈਗੇ ਕਰਨ ਵਾਲੇ। ਸਬਜ਼ੀ ਨੂੰ ਉਦੋਂ ਅੱਗ ਲੱਗੀ ਪਈ। ਚੌਲੇ ਦਿੱਤੇ ਸੱਤਰ ਰੁਪਏ ਕਿੱਲੋ, ਕਿ ਪੈਂਤੀ ਰੁਪਏ ਦੇ ਅੱਧਾ ਕਿੱਲੋ ਲੈ ਲਏ, ਚਲ ਡੰਗ ਲੈ ਜੂਗਾ। ਕੱਦੂ ਜਵਾਕ ਨਹੀਂ ਖਾਂਦੇ ਹੈਗੇ, ਕੱਦੂ ਕੱਲੇ ਸਸਤੇ ਆ, ਉਹ ਬੱਚੇ ਨਹੀਂ ਖਾਂਦੇ। ਕਹਿੰਦੇ ਆ ਅੱਜ ਫੇਰ ਕੱਦੂ ਲੈ ਲਿਆ, ਉਹ ਬੱਚਿਆਂ ਦੇ ਨਹੀਂ। ਉਹ ਤਾਂ ਵੀ ਜਿਉਂ ਮੱਝ ਬਿਮਾਰ ਹੋਈ ਆ, ਦੁੱਧ ਅਸੀਂ ਡੇਅਰੀ ਤੋਂ ਲੈਂਦੇ ਹੈਗੇ, ਪਰ ਵੀ ਮੈਂ ਜਿਹੜਾ ਦੁੱਧ ਹੁੰਦਾ ਸੁਬਾਹ ਹੀ ਲੈਂਦੇ ਹਾਂ ਅਸੀਂ, ਅਤੇ ਸੁਬਾਹ ਹੀ ਮੈਂ ਗਰਮ ਕਰਕੇ ਉਬਾਲਾ ਦੇ ਕੇ ਰੱਖ ਦਿੰਦੀ ਹਾਂ। ਜਿਹੜੀ ਮਲਾਈ ਲੈਂਦੀ ਹੈਗੀ ਉਹਨੂੰ ਸ਼ਾਮ ਨੂੰ ਜਾਗ ਲਾ ਦਿੰਦੀ ਹੈਗੀ, ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦਿੰਦੀ ਹਾਂ, ਗਰਮ ਜਿਹਾ ਪਾਣੀ ਪਾ ਕੇ। ਸੁਬਾਹ ਜਿਹੜੇ ਅੱਜ ਵਾਲਾ ਦਹੀਂ ਬਚੀ ਹੋਈ ਹੈ ਥੋੜ੍ਹੀ ਜਿਹੀ, ਉਹ ਪਾ ਕੇ ਲੱਸੀ ਬਣਾ ਲਈਦੀ, ਨਾਲ ਤਾਂ ਲੱਸੀ ਬਣ ਜਾਂਦੀ ਹੈ, ਨਾਲੇ ਘਿਓ ਵਧੀਆ ਬਣ ਜਾਂਦਾ। ਚੱਲ ਘਰ ਘਰ ਦਾ ਡੰਗ ਲਈ ਜਾਂਦਾ ਜੀ, ਹੋਰ ਤਾਂ ਕੀ ਹੈਗਾ। ਰੋਟੀ ਚੋਪੜੀ ਜਾਂਦੀ ਹੈ, ਸਬਜ਼ੀ 'ਚ ਪਾਇਆ ਜਾਂਦਾ, ਅਤੇ ਇਹਦੇ ਨਾਲ ਚੱਲ ਘਰੇ ਘਰੇ ਸਰੀ ਜਾਂਦਾ ਗਾ। ਚਲੋ ਜੀ, ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਹੁੰਦੇ ਹਨ। ਜਿਵੇਂ ਗੁਰਬਾਣੀ ਵੀ ਕਹਿੰਦੀ ਹੈ ਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਸਾਰੀ ਜ਼ਿੰਦਗੀ ਇਸ ਨਾਲ ਹੀ ਚੱਲਦੇ ਨੇ, ਜੇ ਸੁੱਖ ਨੇ ਤਾਂ ਦੁੱਖ ਵੀ ਹੈ। ਸਾਰੇ ਕੁਛ ਜ਼ਿੰਦਗੀ 'ਚ ਹੰਢਾਉਣਾ ਪੈਂਦਾ, ਸਰੀਰ ਦੇ ਨਾਲ ਹੀ ਹੈ ਸਭ ਕੁਛ। ਅਤੇ ਊਂ ਵੀ ਜੇ ਹੁਣ ਆਪਾਂ ਇੱਕ ਚੀਜ਼ ਪਿੱਛੇ ਕਰੀ ਜਾਵਾਂਗੇ, ਜਿਵੇਂ ਸੁਖਮਨੀ ਸਾਹਿਬ ਦਾ ਅੱਜ ਅਸੀਂ ਪਾਠ ਕਰਿਆ ਸੀਗਾ, ਕਿਉਂਕਿ ਅੱਜ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ, ਅਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਅਤੇ ਉਹਦੇ ਵਿੱਚ ਮੈਨੂੰ ਬੜਾ ਲੱਗਿਆ ਵੀ ਜਦੋਂ ਮੈਂ ਸੁਬਾਹ ਉਹ ਉਹ ਪੰਕਤੀਆਂ ਪੜ੍ਹੀਆਂ ਨਾ, ਸ਼ਬਦ ਕਿ ਦਸ ਵਸਤੂ ਲੈ ਪਾਛੈ ਪਾਵੇ, ਇੱਕ ਵਸਤ ਕਾਰਨ ਬਿਖੋਟ ਗਵਾਵੇ, ਇੱਕ ਭੀ ਨਾ ਦੇ ਦਸ ਭੀ ਹਰ ਲੈ ਤੋ ਮੂੜਾ ਕੋ ਕਹਾ ਕਰੇ। ਮੈਨੂੰ ਬੜਾ ਲੱਗਿਆ, ਮੈਂ ਕਿਹਾ ਹਾਂ ਵੀ ਗੱਲ ਸਹੀ ਹੈ ਜੀ। ਹੁਣ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਬੱਚਾ ਕੱਟੀ ਨਹੀਂ ਰਹੀ ਹੈ ਨਾ, ਇਹ ਸਭ ਸੂਆ ਖਰਾਬ ਹੋ ਗਿਆ, ਜੇ ਭਲਾ ਪਿਛਲਾ ਵੀ ਨਾ ਮਿਲਦਾ ਫਿਰ ਆਪਾਂ ਕੀ ਕਰਦੇ? ਆਪਾਂ ਇਸ ਚੀਜ਼ ਲਈ ਸ਼ੁਕਰਾਨਾ ਨਹੀਂ ਕਰਦੇ ਕਿ ਸਾਨੂੰ ਜਿਹੜਾ ਕੁਛ ਦਿੱਤਾ ਠੀਕ ਹੈ, ਜਿਹੜਾ ਨਹੀਂ ਦਿੱਤਾ ਉਹਦੇ ਲਈ ਆਪਾਂ ਕਹਿ ਦਿੰਦੇ ਵੀ ਇਹ ਸਾਨੂੰ ਨਹੀਂ ਦਿੱਤਾ। ਚਲੋ ਜਿੱਥੇ ਵਾਹਿਗੁਰੂ ਨੇ ਰੱਖਿਆ ਹੈ ਉਹਦੀ ਰਜ਼ਾ ਵਿੱਚ ਰਾਜ਼ੀ ਹਾਂ।
ਅਤੇ ਆਸ ਕਰਦੇ ਹਾਂ ਅੱਗੇ ਵਾਹਿਗੁਰੂ ਜੀ ਨੇ ਸਾਡੇ ਲਈ ਕੁਝ ਚੰਗਾ ਹੀ ਸੋਚਿਆ ਹੋਊਗਾ, ਕਿਉਂਕਿ ਕਹਿੰਦੇ ਹੁੰਦੇ ਨਾ, ਬਾਪ ਕਦੇ ਵੀ ਆਪਣੇ ਸੰਤਾਨ ਲਈ ਮਾੜਾ ਨਹੀਂ ਸੋਚਦਾ, ਉਹ ਹਮੇਸ਼ਾ ਚੰਗਾ ਹੀ ਸੋਚਦਾ ਹੁੰਦਾ ਗਾ। ਅਤੇ ਅੱਗੇ ਲਈ ਇੱਕ ਚੰਗੀ ਭਵਿੱਖ ਦੀ ਕਾਮਨਾ ਕਰਦੇ ਹੈਗੇ, ਅਰਦਾਸ ਕਰਦੇ ਹੈਗੇ ਵਾਹਿਗੁਰੂ ਜੀ ਅੱਗੇ, ਅਤੇ ਸਰਬੱਤ ਦਾ ਭਲਾ ਕਰਨ ਵਾਹਿਗੁਰੂ ਜੀ, ਕਿਸੇ ਨੂੰ ਵੀ ਇੰਨੀ ਜ਼ਿਆਦਾ ਮੁਸ਼ਕਲ ਦੇ ਵਿੱਚ ਨਾ ਪਾਉਣ। ਅਤੇ ਆਪਣੀ ਤਾਂ ਇਹੀ ਅਰਦਾਸ ਹੁੰਦੀ ਹੈ ਜੀ। ਅਤੇ ਬਾਕੀ ਕਰਨਾ ਜੋ ਵੀ ਆ ਉਹ ਵਾਹਿਗੁਰੂ ਦੇ ਸਹਾਰੇ ਆ, ਕੁਦਰਤ ਦੇ ਕੋਈ ਵੀ ਨਾ ਤਾਂ ਆਪਾਂ ਐਂਟੀ ਚੱਲ ਸਕਦੇ ਹਾਂ ਅਤੇ ਨਾ ਕੋਈ ਚੱਲ ਕੇ ਕਿਸੇ ਨੇ ਭਲਾ ਪਾਇਆ ਹੈਗਾ। ਇਸ ਕਰਕੇ ਜਿਵੇਂ ਕੁਦਰਤ ਕਹਿੰਦੀ ਆਪਾਂ ਕਰੀ ਜਾਂਦੇ ਹੈਗੇ। ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹੈਗੇ। ਮਿਲਦੇ ਆ ਸਵੇਰੇ ਕਿਸੇ ਨਵੀਂ ਅਪਡੇਟ ਦੇ ਨਾਲ। ਤੇ ਹੁਣ ਬਸ ਕੱਪੜੇ ਕੁਪੜੇ ਲਾਹੁਣੇ ਹੈਗੇ, ਤੈਹਾਂ ਲਾਉਣੇ ਆ, ਨਹੀਂ ਫਿਰ ਉੱਥੇ ਦੇ ਉੱਥੇ ਹੀ ਇਕੱਠੇ ਹੋਈ ਜਾਂਦੇ ਰਹਿੰਦੇ। ਜੇ ਮੰਨ ਲਓ ਗਾਂਹ ਪਾ ਦਈਏ ਨਾ ਵੀ ਸਵੇਰੇ ਚੱਲ ਫੇਰ ਸਹੀ, ਫਿਰ ਓਨੇ ਇਕੱਠੇ ਹੋਈ ਜਾਂਦੇ ਆ। ਇਸ ਕਰਕੇ ਹੁਣ ਪ੍ਰਵੀਰ ਗਿਆ ਹੋਇਆ ਖੇਡਣ ਅਤੇ ਮੈਂ ਕੱਪੜੇ ਕੁਪੜੇ ਸਾਂਭ ਲਾਂ, ਓਨੇ ਦਾਲ ਸਬਜ਼ੀ ਦਾ ਟਾਈਮ ਹੋ ਜਾਊਗਾ। ਦਾਲ ਸਬਜ਼ੀ ਬਣਾਵਾਂਗੇ ਆਲੂ ਚੌਲੇ। ਅਤੇ ਚਲੋ, ਅਤੇ ਮਿਲਦੇ ਆ ਸਵੇਰੇ ਕਿਸੇ ਨਵੀਂ ਅਪਡੇਟ ਦੇ ਨਾਲ। ਜੇ ਚੈਨਲ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਅਤੇ ਚੈਨਲ ਨੂੰ ਤੇ ਜਿਹੜੇ ਨਵੇਂ ਆਏ ਹੋਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਤੇ ਜਿਹੜੇ ਪਹਿਲਾਂ ਤੋਂ ਜੁੜੇ ਹੋਏ ਨੇ ਉਹਨਾਂ ਦਾ ਅੰਤ ਤੱਕ ਵੀਡੀਓ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਅਤੇ ਇਸੇ ਤਰ੍ਹਾਂ ਸਾਡੇ ਨਾਲ ਸਪੋਰਟ ਬਣਾਈ ਰੱਖੋ ਜੀ। ਅਤੇ ਆਪਣੇ ਕੋਲੇ ਜਿੰਨੇ ਕੁ ਗੁਣ ਹੁੰਦੇ ਨੇ ਆਪਾਂ ਜ਼ਰੂਰ ਦੱਸਾਂਗੇ ਜੀ। ਵੇਖੋ ਜੀ, ਕੋਈ ਵੀ ਬੰਦਾ ਸਰਬਗੁਣ ਸੰਪੰਨ ਨਹੀਂ ਹੁੰਦਾ ਹੈਗਾ, ਹਰੇਕ ਵਿੱਚ ਕੁਛ ਨਾ ਕੁਛ ਕਮੀਆਂ ਹੁੰਦੀਆਂ, ਪਰ ਕੁਦਰਤ ਨੇ ਸਾਨੂੰ ਇਸ ਤਰ੍ਹਾਂ ਬਣਾਇਆ ਵੀ ਸਿੱਖਦੇ ਰਹਿਣਾ ਹੀ ਜ਼ਿੰਦਗੀ ਦਾ ਨਾਮ ਹੈ। ਪਰਿਵਰਤਨ ਹਮੇਸ਼ਾ ਆਉਂਦਾ ਰਹਿੰਦਾ ਹੈ ਅਤੇ ਸਿੱਖਦੇ ਰਹੋ ਸਾਰੀ ਜ਼ਿੰਦਗੀ, ਕਿਉਂਕਿ ਕਹਿੰਦੇ ਹੁੰਦੇ ਆ ਵੀ ਖੜ੍ਹੇ ਤਾਂ ਪਾਣੀ 'ਚ ਵੀ ਜਿਲਬ ਪੈ ਜਾਂਦੀ ਹੈਗੀ, ਜੇ ਚੱਲਦਾ ਰਹੇ ਤਾਂ ਸਾਫ਼ ਰਹਿੰਦਾ ਗਾ। ਇਸ ਕਰਕੇ ਆਪਣੇ ਆਪ ਵਿੱਚ ਨਵੀਆਂ ਤਬਦੀਲੀਆਂ ਲਿਆਉਂਦੇ ਜਾਓ। ਮੈਨੂੰ ਵੀ ਐਂ ਲੱਗਦਾ ਹੁੰਦਾ ਵੀ ਜੇਕਰ ਮੇਰੇ ਵਿੱਚ ਕੋਈ ਖੋਟ ਮਾਠ ਹੈ ਜਾਂ ਕੋਈ ਕੰਮ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਨਾਲ ਹੋਰ ਬਿਹਤਰ ਹੋ ਸਕਦਾ ਗਾ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਮੈਨੂੰ ਬਹੁਤ ਵਧੀਆ ਲੱਗਦਾ ਗਾ ਵੀ ਜਦੋਂ ਮੈਨੂੰ ਕੋਈ ਰਾਏ ਮਿਲਦੀ ਹੈਗੀ, ਕਿਉਂਕਿ ਕਈ ਵਾਰ ਆਪਾਂ ਨੂੰ ਨਹੀਂ ਉਸ ਚੀਜ਼ ਦਾ ਹਿਸਾਬ ਕਿਤਾਬ ਪਤਾ ਲੱਗਦਾ ਹੁੰਦਾ, ਤਾਂ ਜੇ ਕੋਈ ਦੱਸ ਦੇ ਤਾਂ ਬਹੁਤ ਸੋਹਣੀ ਗੱਲ ਹੁੰਦੀ ਹੈ। ਅਤੇ ਜ਼ਰੂਰ ਕਮੈਂਟ ਕਰਿਆ ਕਰੋ। ਮਿਲਦੇ ਆ ਸਵੇਰੇ ਕਿਸੇ ਨਵੀਂ ਅਪਡੇਟ ਦੇ ਨਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ ਜੀ।